ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Naaz Fashion Sahnewal ਤੋਂ ਜੀ। ਫੋਟੋ ਤੇ ਨਿਗਾਹ ਮਾਰੋ, ਫੋਟੋ ਵਾਲਾ ਆਰਟੀਕਲ ਆ, ਬਹੁਤ ਹੀ ਸੋਹਣਾ ਮਾਡਲ ਪਿਕ ਵਾਲਾ ਆਰਟੀਕਲ ਲੈ ਕੇ ਆਇਆ। ਹੁਣ ਕਲਰ ਚਾਰਟ ਤੇ ਨਿਗਾਹ ਮਾਰੋ, ਬਹੁਤ ਹੀ ਸੋਹਣਾ ਕਲਰ ਚਾਰਟ ਆ, ਇੱਕ ਤੋਂ ਇੱਕ ਬਾ ਕਮਾਲ ਕਲਰ ਨੇ। ਇੱਕ ਪੀਸ ਤੁਹਾਨੂੰ ਮੈਂ ਓਪਨ ਕਰਕੇ ਦਿਖਾਉਣਾ। ਬਹੁਤ ਹੀ ਸੋਹਣੀ ਬਰਬਰੀ ਦਾ ਰਹਿਣ ਵਾਲਾ ਬੇਸ, ਡਿਜੀਟਲ ਪ੍ਰਿੰਟਿੰਗ ਦੇਖੋ, ਬਹੁਤ ਹੀ ਸੋਹਣੀ ਆ, ਬਹੁਤ ਹੀ ਫਰੰਟ ਬੈਕ ਤੇ ਡਿਜੀਟਲ ਪ੍ਰਿੰਟਿੰਗ ਆ। ਸਾਰੇ ਸੂਟ ਨੂੰ ਆਪਾਂ ਆਰੀ ਵਰਕ ਨਾਲ ਹਾਈਲਾਈਟ ਕਰਵਾਇਆ ਹੋਇਆ ਵਾ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਆਊਗੀ ਸਿਲਕ ਦੀ 3 ਮੀਟਰ ਦੀ, ਦੁਪੱਟਾ ਆਊਗਾ ਬਰਬਰੀ ਦਾ ਡਿਜੀਟਲ ਦੁਪੱਟਾ। ਲਓ ਜੀ, ਬਹੁਤ ਹੀ ਸੋਹਣਾ ਵਰਕ ਦੇ ਨਾਲ ਰੈਡੀ ਕਰਵਾ ਕੇ ਲੈ ਕੇ ਆਏ ਹੋਏ ਆ। ਚਾਰ ਕਲਰਾਂ ਦੇ ਵਿੱਚ ਆਪਣੇ ਕੋਲੇ ਰੈਡੀ ਹੋ ਕੇ ਆਇਆ ਵਾ। ਇੱਕ ਚਾਰ ਦੇ ਚਾਰੋਂ ਕਲਰ ਬਹੁਤ ਹੀ ਪਿਆਰੇ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਨੰਬਰਾਂ ਤੇ ਸਾਨੂੰ ਸਕਰੀਨਸ਼ਾਟ ਭੇਜੋ। ਅਗਰ ਕਰੀਏ ਰੇਟ ਦੀ ਗੱਲ, ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ 4000 4500 ਰੁਪਏ। Naaz Fashion Sahnewal ਦਾ ਕਿੰਨੇ ਦਾ ਮਿਲਣਾ ਜੀ? 3190 ਰੁਪਏ ਦਾ। ਕਿੰਨੇ ਦਾ ਜੀ?
3190 ਰੁਪਏ ਦਾ।
ਇਹਦੇ ਤੇ ਵੀ ਆਪਣੀ ਆਫਰ ਦੇ ਹਿਸਾਬ ਨਾਲ 10% ਤੁਹਾਨੂੰ ਡਿਸਕਾਊਂਟ ਹੋਊਗਾ। ਜਲਦੀ ਤੋਂ ਜਲਦੀ ਸਟੋਰ ਤੇ ਵਿਜ਼ਿਟ ਕਰੋ ਜਾਂ ਫਿਰ ਕਰੋ ਆਨਲਾਈਨ ਸ਼ਾਪਿੰਗ। ਵੀਡੀਓ ਨੂੰ ਕਰ ਦਿਓ like, follow, share. Thank you so much.